ਅੱਜ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਨਲਾਸ ਲਿੰਕ ਰੋਡ ਦਾ ਨੀਂਹ ਪੱਥਰ ਰੱਖ ਕੇ ਇਸ ਦੀ ਸ਼ੁਰੂਆਤ ਕੀਤੀ ਗਈ। ਇਹ ਸੜਕ ਲਗਭਗ 65 ਲੱਖ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਵੇਗੀ, ਜੋ ਕਿ ਨਲਾਸ ਮੰਦਰ ਤੋਂ ਬਖਸ਼ੀ ਵਾਲੇ ਪਿੰਡ ਤੱਕ ਬਣਾਈ ਜਾ ਰਹੀ ਹੈ। ਇਸ ਮੌਕੇ ਤੇ ਨੀਨਾ ਮਿੱਤਲ ਦੇ ਵੱਲੋਂ ਕਿਹਾ ਗਿਆ ਕਿ ਨਲਾਸ ਮੰਦਰ ਦੇ ਨਾਲ ਲੱਖਾਂ ਲੋਕਾਂ ਦੀ ਸ਼ਰਧਾ ਜੁੜੀ ਹੋਈ ਹੈ। ਲੋਕਾਂ ਨੂੰ ਇੱਥੇ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਹੁਣ ਇਸ ਪਿੰਡ ਤੇ ਸੜਕ ਬਣਨ ਦੇ ਨਾਲ ਉਹਨਾਂ ਨੂੰ ਬਹੁਤ ਸਹੂਲਤ ਮਿਲੇਗੀ। ਉਹਨਾਂ ਕਿਹਾ ਕਿ ਇਹ ਸਾਰੇ ਕੰਮ ਮਾਣਯੋਗ ਮੁੱਖ ਮੰਤਰੀ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹੀ ਹੋ ਰਹੇ ਨੇ ਤੇ ਉਹਨਾਂ ਦੇ ਯਤਨਾਂ ਦੇ ਨਾਲ ਹੀ ਸੰਭਵ ਹੋ ਰਹੇ ਨੇ, ਕਿਉਂਕਿ ਉਹਨਾਂ ਨੇ ਪੂਰੇ ਪੰਜਾਬ ਦੀਆਂ ਲਿੰਕ ਸੜਕਾਂ ਵੱਲ ਖਾਸ ਧਿਆਨ ਦਿੱਤਾ। ਇਸ ਮੌਕੇ ਉਹਨਾਂ ਕਿਹਾ ਕਿ ਰਾਜਪੁਰਾ ਹਲਕੇ ਦੇ ਲੋਕਾਂ ਨੇ ਪਹਿਲਾਂ ਵੱਖ-ਵੱਖ ਪਾਰਟੀ ਦੀਆਂ ਸਰਕਾਰਾਂ ਚੁਣੀਆਂ, ਪਰ ਹੁਣ ਆਪਣੀ ਹੀ ਸਰਕਾਰ ਚੁਣ ਕੇ ਲੋਕਾਂ ਦੇ ਕੰਮ ਹੋ ਰਹੇ ਨੇ। ਇਹ ਆਮ ਲੋਕਾਂ ਦੀ ਸਰਕਾਰ ਹੈ ਜੋ ਆਮ ਲੋਕਾਂ ਦੇ ਕੰਮ ਕਰ ਰਹੀ ਹੈ। ਬਸੰਤਪੁਰਾ ਪਗੜਾਣਾ ਵਾਲੀ ਸੜਕ ਦੀ ਵੀ ਸ਼ੁਰੂਆਤ ਹੋ ਚੁੱਕੀ ਆ। ਇਸ ਦੀ ਮੰਗ ਲੰਬੇ ਸਮੇਂ ਤੋਂ ਹੋ ਰਹੀ ਸੀ। ਮੈਡਮ ਨੀਨਾ ਮਿੱਤਲ ਨੇ ਸਪਸ਼ਟ ਕੀਤਾ ਕਿ ਘਟੀਆ ਮਟੀਰੀਅਲ ਦੇ ਨਾਲ ਸੜਕਾਂ ਨਹੀਂ ਬਣਾਉਣੀਆਂ ਚਾਹੀਦੀਆਂ, ਬਲਕਿ ਉਹਨਾਂ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ ਤਾਂ ਜੋ ਉਹ ਲੰਬਾ ਸਮਾਂ ਚੱਲ ਸਕਣ। ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਵਿਧਾਨ ਸਭਾ ਦੇ ਵਿੱਚ ਕਿਹਾ ਗਿਆ ਕਿ ਜਿਹੜੇ ਅਫਸਰਾਂ ਦੀ ਦੇਖ ਰੇਖ ਦੇ ਹੇਠ ਸੜਕਾਂ ਬਣਨਗੀਆਂ, ਉਹਨਾਂ ਦੀ ਮਜ਼ਬੂਤੀ ਦੀ ਜ਼ਿੰਮੇਵਾਰੀ ਵੀ ਉਹਨਾਂ ਦੇ ਉੱਤੇ ਹੀ ਹੋਵੇਗੀ। ਉਹਨਾਂ ਕਿਹਾ ਕਿ ਉਹ ਖੁਦ ਕਈ ਵਾਰ ਪਿੰਡਾਂ ਦੇ ਵਿੱਚ ਗਈ ਹੈ ਅਤੇ ਜਿੱਥੇ ਸੜਕਾਂ ਦੀ ਖਰਾਬ ਹਾਲਤ ਹੈ, ਐਕਸੀਡੈਂਟ ਹੋਏ ਤੇ ਜਿਸ ਦੇ ਨਾਲ ਉਹਨਾਂ ਦਾ ਮਨ ਵੀ ਦੁਖੀ ਹੋਇਆ। ਉਹਨਾਂ ਕਿਹਾ ਕਿ ਮੈਂ ਭੋਲੇ ਬਾਬਾ ਅੱਗੇ ਅਰਦਾਸ ਕਰਦੀ ਹਾਂ ਕਿ ਜੇ ਮੌਕਾ ਮਿਲੇ ਤਾਂ ਲੋਕਾਂ ਦੀਆਂ ਇਹ ਮੁਸ਼ਕਲਾਂ ਦੂਰ ਕਰਾਂਗੀ।
ਇਹ ਸੜਕ ਜੀ ਬਹੁਤ ਦੇਰਾਂ ਤੋਂ ਬਣੀ ਨਹੀਂ, ਬਹੁਤ ਖਰਾਬ ਹੈ। ਮਤਲਬ ਬਹੁਤ ਇਹਨਾਂ ਨੇ ਅੱਛਾ ਕਾਰਿਆ ਕਰਿਆ ਸਾਰੇ ਲੋਕਾਂ ਵਾਸਤੇ। ਇਹ ਸੜਕ ਬਣ ਜਾਏਗੀ ਤਾਂ ਸਾਰੇ ਜ਼ਿਮੀਂਦਾਰਾਂ ਨੂੰ, ਆਮ ਜਨਤਾ ਆਉਣ ਵਾਲਿਆਂ ਨੂੰ, ਮੰਦਰ ਆਉਣ ਵਾਲਿਆਂ ਨੂੰ ਵੀ ਫਾਇਦਾ ਇਸਕਾ। ਇਨਕੀ ਬਹੁਤ ਬੜਾ ਉਪਕਾਰ ਹੈ। ਇੰਨੇ ਅੱਛੇ ਕੰਮ ਕਰਦੇ ਰਹੇ ਸਾਰੀ ਸੰਗਤ ਵਾਸਤੇ, ਬਹੁਤ ਕਿਰਪਾ ਬਣੀ ਰਹੇ ਇਨਕੇ।
ਬੋਲ ਸ਼ੰਕਰ ਭਗਵਾਨ ਕੀ।
ਕੀ ਜਾਣਕਾਰੀ ਹੈ, ਕਿੰਨੀ ਕੁ ਲਾਗਤ ਨਾਲ ਜਿਹੜਾ ਤਿਆਰ ਕੀਤਾ ਜਾ ਰਿਹਾ?
ਦੇਖੋ, ਜਿਹੜੀ ਇਹ ਸੜਕ ਦੀ ਸ਼ੁਰੂਆਤ ਹੋ ਰਹੀ ਹੈ, ਇਹਦੀ ਬੜੀ ਦੇਰ ਤੋਂ ਮੰਗ ਸੀਗੀ। ਬੜੀਆਂ ਸਰਕਾਰਾਂ ਆਈਆਂ, ਪਰ ਜਿਵੇਂ ਪਿੰਡ ਵਾਲੇ ਦੱਸਦੇ ਹੈ ਕਿ ਕਿਸੇ ਨੇ ਸੁਣਵਾਈ ਨਹੀਂ ਕੀਤੀ, ਤਾਂ ਇਹ ਸਭ ਤੋਂ ਜ਼ਰੂਰੀ ਸੀ। ਦੇਖੋ, ਪਿੰਡਾਂ ਨੂੰ ਤਾਂ ਰਸਤਾ ਜਾਂਦਾ ਹੀ ਜਾਂਦਾ ਸੀ। ਸਾਡਾ ਇਤਿਹਾਸਿਕ ਮੰਦਿਰ ਹੈ ਨਲਾਸ। ਨਲਾਸ ਮੰਦਿਰ 'ਚ ਮੈਨੂੰ ਲੱਗਦਾ ਲੱਖਾਂ ਲੋਕਾਂ ਦੀ, ਸ਼ਰਧਾਲੂਆਂ ਦੀ ਭਾਵਨਾ ਜੁੜੀ ਹੋਈ ਹੈ। ਤੇ ਜਦੋਂ ਆਉਂਦੇ ਸੀ, ਬੜੇ ਪਰੇਸ਼ਾਨ ਹੁੰਦੇ ਸੀ। ਮਹਾਰਾਜ ਕੋਲੇ ਆਉਂਦੇ ਸੀ, ਤਾਂ ਮਹਾਰਾਜ ਵੀ ਇਹੀ ਕਹਿੰਦੇ ਸੀ, ਸਾਡੀ ਆਹ ਸੜਕ ਬਣਾ ਦਿਓ। ਮੈਂ ਕਹਿੰਦੀ ਹਾਂ, ਅੱਜ ਉਹ ਦਿਨ ਆ ਗਿਆ ਕਿ ਜਦੋਂ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਅੱਜ ਪੂਰੇ ਪੰਜਾਬ ਦੀਆਂ ਲਿੰਕ ਸੜਕਾਂ ਦੇ ਜਿਹੜੀਆਂ ਬਣਨ ਵਾਲੀਆਂ, ਸਭ ਦਾ ਉਦਘਾਟਨ ਕਰ ਰਹੇ ਹੈ। ਉਸੇ ਤਹਿਤ ਅੱਜ ਅਸੀਂ ਇਹਦੀ ਵੀ ਸ਼ੁਰੂਆਤ ਕਰਨ ਆਏ ਹਾਂ ਔਰ ਇਹ ਸੜਕ ਲਗਭਗ 65 ਲੱਖ ਰੁਪਏ ਦੀ ਹੈਗੀ ਹੈ ਲਾਗਤ ਇਹਦੀ। ਤੇ ਜਿਹੜੀ ਇਹ ਸੜਕ ਬਣੂ ਇੱਥੋਂ ਤੋਂ ਲੈ ਕੇ ਬਖਸ਼ੀ ਵਾਲੇ ਪਿੰਡ ਤੱਕ, ਜਦੋਂ ਆਉਂਦੇ ਸੀ ਵੱਡੇ ਵੱਡੇ ਟੋਏ ਤੇ ਟੁੱਟੀ ਥਾਂ ਥਾਂ ਤੋਂ ਸੜਕ ਪਈ ਸੀਗੀ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ। ਤਾਂ ਅੱਜ ਮੈਂ ਇਹ ਕਹੂੰਗੀ ਕਿ ਧੰਨਵਾਦ ਸਾਡੇ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਅੰਦਰਲੀਆਂ ਲਿੰਕ ਰੋਡਾਂ ਵੱਲ ਦੇਖਿਆ ਤੇ ਲੋਕਾਂ ਦੀ ਪ੍ਰੋਬਲਮਾਂ ਨੂੰ ਦੇਖਦੇ ਹੋਏ ਅੱਜ ਉਹਦੀ ਸ਼ੁਰੂਆਤ ਹੋ ਰਹੀ ਹੈ। ਕਿਉਂਕਿ ਮੈਂ ਲੋਕ ਪਬਲਿਕ ਨੂੰ ਵੀ ਇਹੀ ਕਹੂੰਗੀ ਕਿ ਪਹਿਲਾਂ ਤੁਸੀਂ ਪਾਰਟੀਆਂ ਦੀਆਂ ਸਰਕਾਰਾਂ ਚੁਣੀਆਂ ਸੀ, ਹੁਣ ਤੁਸੀਂ ਆਪਦੀ ਸਰਕਾਰ ਚੁਣੀ ਹੈ। ਤੁਹਾਡੀ ਆਪਣੀ ਸਰਕਾਰ 'ਚ ਤੁਸੀਂ ਆਪ ਕੰਮ ਕਰਵਾ ਰਹੇ ਹੋ। ਲੋਕ ਪਬਲਿਕ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਕੰਮ ਹੋ ਰਹੇ ਨੇ।
ਮੈਡਮ, ਜਿਸ ਤਰ੍ਹਾਂ ਕਿ
ਦੂਜੀ ਇੱਕ ਦੋ ਸੜਕਾਂ ਹੋਰ ਵੀ ਬਣਵਾ ਰਹੇ ਹੋ, ਦੂਜੀ ਸੜਕ ਕਿਹੜੀ ਦਾ ਉਦਘਾਟਨ ਕਰ
ਹਾਂਜੀ, ਅਸੀਂ ਉਧਰ ਬਸੰਤਪੁਰਾ ਭਗੜਾਣਾ ਵਾਲੀ ਉਹ ਸੜਕ ਬਣਾ ਰਹੇ ਹਾਂ। ਉਹਦੀ ਵੀ ਬੜੀ ਦੇਰ ਤੋਂ ਮੰਗ ਸੀਗੀ। ਉਧਰ ਵੀ ਲੋਕ ਬੜੇ ਪਰੇਸ਼ਾਨ ਸੀ। ਮੈਨੂੰ ਲੱਗਦਾ ਹੈ 20 ਕੁ ਸਾਲਾਂ ਤੋਂ ਉਹ ਸੜਕ ਬਣੀ ਨਹੀਂ ਸੀਗੀ। ਅੱਜ ਉਸ ਸੜਕ ਦੀ ਵੀ ਸ਼ੁਰੂਆਤ ਹੋ ਰਹੀ ਹੈ।
ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਕਈ ਵਾਰ ਟੈਂਡਰ ਲੱਗ ਜਾਂਦਾ, ਸੜਕਾਂ ਬਣ ਜਾਂਦੀਆਂ ਨੇ, ਪਰ ਉਹ ਨਾਲ ਦੇ ਨਾਲ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਨੇ, ਮਟੀਰੀਅਲ ਘਟੀਆ ਵਰਤਿਆ ਜਾਂਦਾ ਹੈ।
ਦੇਖੋ, ਸਾਡੇ ਨਾਲ ਆਫੀਸਰ ਸਾਹਿਬਾਨ ਖੜੇ ਹੈ, ਇਹਨਾਂ ਨੂੰ ਵੀ ਹਦਾਇਤਾਂ ਹੈ ਔਰ ਖੁਦ ਇਹ ਮੈਂ ਕਹੂੰਗੀ ਵੀ ਜ਼ਿੰਮੇਵਾਰ ਆਫੀਸਰ ਨੇ ਔਰ ਸਰਕਾਰ ਵੱਲੋਂ ਵੀ ਹਦਾਇਤਾਂ ਹੈ ਕਿ ਜਿਹੜੀਆਂ ਸੜਕਾਂ ਬਣਨੀਆਂ, ਇਹ ਨਹੀਂ ਬਣਾਣੀ ਵੀ ਜੀ ਸਾਲ 2 ਸਾਲ ਹੀ 6 ਮਹੀਨੇ ਚੱਲਣ, ਇਹ ਸੜਕਾਂ ਵਧੀਆ ਬਣਨਗੀਆਂ। ਔਰ ਸੀਐਮ ਸਾਹਿਬ ਨੇ ਪਿੱਛੇ ਜਿਹੇ ਵਿਧਾਨ ਸਭਾ 'ਚ ਵੀ ਬੋਲਿਆ ਸੀ ਕਿ ਜਿਹੜਾ ਆਫੀਸਰ ਸੜਕ ਬਣਾਊਗਾ, ਜਿਹਦੀ ਦੇਖ ਰੇਖ 'ਚ ਸੜਕ ਬਣੂਗੀ, ਜੇ ਉਹ ਸੜਕ ਟੁੱਟਦੀ ਹੈ ਤਾਂ ਉਹਨਾਂ ਦੀ ਹੀ ਜ਼ਿੰਮੇਵਾਰੀ ਹੋਊਗੀ। ਤਾਂ ਮੈਂ ਇਹੀ ਕਹੂੰਗੀ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਰਾਜਪੁਰੇ ਦੇ ਸਾਰੇ ਆਫੀਸਰ ਸਾਹਿਬਾਨਾਂ ਤੇ ਕਿ ਵਧੀਆ ਸੜਕ ਬਣੂਗੀ। ਇਹ ਨਹੀਂ ਹੈ ਕਿ ਅੱਗੋਂ ਅੱਗੋਂ ਬਣਦੀ ਜਾਏ, ਪਿੱਛੋਂ ਪਿੱਛੋਂ ਟੁੱਟਦੀ ਜਾਏ, ਜਿਵੇਂ ਕਿ ਪਹਿਲਾਂ ਹੁੰਦਾ ਸੀਗਾ, ਪਰ ਹੁਣ ਸੜਕਾਂ ਸਾਰੀਆਂ ਵਧੀਆ ਸੜਕਾਂ ਬਣਨਗੀਆਂ।
ਮੈਡਮ, ਜਿੱਦਾਂ ਕਿ ਨਲਾਸ ਕੱਟ ਦੀ ਬੜੀ ਮੰਗ ਸੀ ਕਿ ਉਮੀਦ ਤੇ ਲੋਕਾਂ ਨੂੰ ਹੁਣ ਆਸ ਬੱਝ ਚੁੱਕੀ ਹੈ, ਸ਼ੁਰੂਆਤ ਹੋ ਚੁੱਕੀ ਹੈ। ਕਦੋਂ ਤੋਂ ਲੱਗਦਾ ਕਿ ਇਹ ਸੁਚਾਰੂ ਢੰਗ ਨਾਲ ਸ਼ੁਰੂ ਹੋ ਜਾਏਗਾ?
ਦੇਖੋ, ਮੈਨੂੰ ਉਹਨਾਂ ਨੇ ਦਸੰਬਰ ਤੱਕ ਦਾ ਟਾਈਮ ਦਿੱਤਾ ਸੀ, ਤਾਂ ਸਾਨੂੰ ਉਮੀਦ ਹੈ ਵੀ ਉਦੋਂ ਤੱਕ ਖਿੱਚ ਧੂਹ ਕੇ ਕੰਮ ਪੂਰਾ ਕਰ ਦੇਣਗੇ। ਉਹਦੇ ਨਾਲ ਵੀ ਸਾਨੂੰ ਬੜੀ ਸਹੂਲਤ ਹੋਊਗੀ, ਕਿਉਂਕਿ ਮੈਂ ਜਿਵੇਂ ਪਿੰਡਾਂ 'ਚ ਜਾਂਦੀ ਹਾਂ, ਲੋਕਾਂ ਨੂੰ ਮਿਲਦੀ ਹਾਂ, ਤਾਂ ਉਹੀ ਕਹਿੰਦੇ ਆ ਕਿ ਜੀ ਇੱਕ ਇਹ ਤਾਂ ਮੌਤ ਦਾ ਕੂਆਂ ਸੀ, ਇੱਥੇ ਐਕਸੀਡੈਂਟ ਹੁੰਦੇ ਸੀ। ਮੈਂ ਖੁਦ ਵੀ ਕਈ ਵਾਰ ਐਕਸੀਡੈਂਟ ਹੋਇਆ, ਮੌਤਾਂ ਤੇ ਆਈ ਹਾਂ, ਤਾਂ ਉਦੋਂ ਮਨ ਦੁਖੀ ਹੁੰਦਾ ਸੀ ਵੀ ਕੀ ਅਸੀਂ ਇੱਕ ਰਸਤਾ ਨਹੀਂ ਦੇ ਸਕਦੇ। ਤਾਂ ਉਦੋਂ ਮੈਂ ਤੁਹਾਨੂੰ ਇਹੀ ਕਹੂੰਗੀ ਕਿ 17 'ਚ ਮੈਂ ਖੜ ਕੇ ਭੋਲੇ ਬਾਬਾ ਅੱਗੇ ਅਰਦਾਸ ਕੀਤੀ ਸੀ ਕਿ ਹੇ ਭੋਲੇ ਬਾਬਾ, ਤੁਸੀਂ ਇੱਕ ਮੌਕਾ ਦਈਓ, ਕਿਉਂਕਿ ਮੈਨੂੰ ਪਿਛਲੇ ਵਿਧਾਇਕ ਨੇ ਚੈਲੰਜ ਕੀਤਾ ਸੀਗਾ ਕਿ ਜੇ ਤੁਹਾਨੂੰ ਇੰਨਾ ਹੀ ਦੁੱਖ ਹੈ ਤਾਂ ਤੁਸੀਂ ਬਣਵਾ ਲਓ। ਤਾਂ ਮੈਂ ਉੱਥੇ ਖੜ ਕੇ ਭੋਲੇ ਬਾਬਾ ਨੂੰ ਪ੍ਰਾਰਥਨਾ ਕੀਤੀ ਸੀ। ਤੇ ਮੈਂ ਅੱਜ ਧੰਨਵਾਦ ਕਰਦੀ ਹਾਂ, ਸ਼ੁਕਰਗੁਜ਼ਾਰ ਹਾਂ ਭੋਲੇ ਸ਼ੰਕਰ ਜੀ ਦਾ, ਜਿਨ੍ਹਾਂ ਨੇ ਮਿਹਰ ਕੀਤੀ, ਸਾਰੇ ਰਾਜਪੁਰਾ ਹਲਕੇ ਨੇ ਮੈਨੂੰ ਮੌਕਾ ਦਿੱਤਾ ਤੇ ਅੱਜ ਮੈਂ ਆਪਣੇ ਉਹ ਵਾਅਦੇ ਪੂਰੇ ਕਰ ਰਹੀ ਹਾਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।